ਇੱਕ ਇੱਕ ਜਿਹੜਾ ਬਾਜਾਖਾਨਾ, ਉਹ ਇਹਨਾਂ ਤੋਂ ਅਸੀਂ ਚੌਂਕ ਫ੍ਰੀ 'ਚ ਬਣਾਉਣਾ। ਮੈਂ ਕਿਹਾ ਅੱਗੇ ਰੂੰਗੇ 'ਚ ਨਹੀਂ, ਮੈਂ ਕਿਹਾ ਵੀ ਅੱਗੇ ਜਿਹੜੇ ਤੁਸੀਂ ਲੀਡਰਾਂ ਨੂੰ ਲੀਡਰਾਂ ਨੂੰ ਪੈਸੇ ਦਿੰਦੇ ਸੀ, ਉਹਦੀ ਉਹ ਗਾਂਹ ਬਾਜਾਖਾਨਾ ਚੌਂਕ ਬਣਾ।
ਰੂੰਗੇ ਰੂੰਗੇ ਜਾਓ। ਤੇ ਐਮਐਲਏ ਸਾਹਿਬ ਨੂੰ ਜਾਣੀ ਕਿ ਜਥੇਬੰਦੀ ਵਾਲੇ ਨੇ ਕਹਿਣਾ ਵੀ ਤੁਸੀਂ ਸੜਕ ਦੱਸੋ ਕਦੋਂ ਬਣੂਗੀ। ਆਮ ਲੀਡਰ ਕਹਿੰਦਾ ਰੁਕ ਜਾਓ, ਅਗਲੇ ਜਾਣੀ ਕਿ ਮਹੀਨੇ ਬਣ ਜੂ, ਅਗਲੇ ਮਹੀਨੇ ਬਣ ਜੂ। ਇਹ ਕਹਿੰਦੇ ਨਾ ਜੁਲਾਈ ਬਣੇ ਨਾ ਜੂਨ ਬਣੇ, ਤੇ ਅਗਸਤ 'ਚ ਬਣੂਗੀ, ਅਗਸਤ 'ਚ ਕੰਮ ਸ਼ੁਰੂ ਹੋ ਜੂਗਾ ਤੇ ਤੁਸੀਂ ਧਰਨਾ ਚੱਕ ਦਿਓ। ਅਸੀਂ ਚਲੋ ਅੱਜ ਵੀ ਇਹਦੇ ਨਾਲ ਖੜੇ, ਜਿਹੜੀ ਗੱਲ ਕਰੀ ਸੀ ਇਹਨਾਂ ਨੇ ਉਹ ਵਾਅਦੇ ਤੇ ਖਰੇ ਉਤਰਿਆ।
ਔਰ ਜਿਹੜੇ ਅਸੀਂ ਸੋਚ ਵੀ ਨਹੀਂ ਸੀ ਸਕਦੇ, ਉਸ ਤਰੀਕੇ ਨਾਲ ਇਹਨਾਂ ਨੇ ਉਹਦਾ ਰੂਟ ਬਣਾਇਆ। ਸਰਕਾਰ ਦੀ ਫਾਈਨਾਂਸ਼ੀਅਲ ਪੋਜੀਸ਼ਨ ਵੀ ਦੇਖਣੀ ਹੁੰਦੀ ਹੈ, ਕੰਮ ਵੀ ਦੇਖਣੇ ਹੁੰਦੇ ਆ ਔਰ ਸਾਰਾ ਕੰਮ ਸਮੂਥਲੀ, ਜਿਵੇਂ ਭਗਵੰਤ ਸਿੰਘ ਮਾਨ ਦਾ ਮੈਂ ਬਹੁਤ ਧੰਨਵਾਦੀ ਹਾਂ।
ਸੌ ਮੀਟਰ ਦਾ ਟੋਟਾ ਜਿਹੜੀ ਅੱਗੇ ਇਲਾਹਾਬਾਦ ਬੈਂਕ ਦੇ ਅੱਗੇ ਹੈ ਜੀ। ਇਹ ਦੋ ਪੋਰਸ਼ਨ ਹੈ ਜੀ ਇਸ ਸੜਕ ਦੇ ਪੂਰ।
ਇੱਕ ਇੱਕ ਜਿਹੜਾ ਬਾਜਾਖਾਨਾ, ਉਹ ਇਹਨਾਂ ਤੋਂ ਅਸੀਂ ਚੌਂਕ ਫ੍ਰੀ 'ਚ ਬਣਾਉਣਾ। ਮੈਂ ਕਿਹਾ ਅੱਗੇ ਰੂੰਗੇ 'ਚ ਨਹੀਂ, ਮੈਂ ਕਿਹਾ ਵੀ ਅੱਗੇ ਜਿਹੜੇ ਤੁਸੀਂ ਲੀਡਰਾਂ ਨੂੰ ਲੀਡਰਾਂ ਨੂੰ ਪੈਸੇ ਦਿੰਦੇ ਸੀ, ਉਹਦੀ ਉਹ ਗਾਂਹ ਬਾਜਾਖਾਨਾ ਚੌਂਕ ਬਣਾ।
ਰੂੰਗੇ ਰੂੰਗੇ ਜਾਓ। ਇੱਕ ਅਸੀਂ ਅੱਜ ਜਿਹੜੀ ਤਾਰੀਫ ਕਰਨ ਯੋਗ ਹੁੰਦੀ ਹੈ, ਇਹ ਊਂ ਤਾਂ ਕਹਿੰਦੇ ਹੁੰਦੇ ਵੀ ਸਾਨੂੰ ਪੱਤਰਕਾਰ ਤਵਾ ਲਾਉਂਦੇ ਆ, ਜਿੱਥੇ ਤੇ ਤਾਰੀਫ ਬਣਦੀ ਆ ਬਣਦੀ ਆ। ਧਰਨਾ ਲੱਗਾ ਸੀ ਉੱਥੇ ਅਹ, ਪੁਲ ਤੇ, ਤੇ ਐਮਐਲਏ ਸਾਹਿਬ ਨੂੰ ਜਾਣੀ ਕਿ ਜਥੇਬੰਦੀ ਵਾਲਿਆਂ ਨੇ ਕਹਿਣਾ ਵੀ ਤੁਸੀਂ ਸੜਕ ਦੱਸੋ ਕਦੋਂ ਬਣੂਗੀ। ਆਮ ਲੀਡਰ ਕਹਿੰਦਾ ਰੁਕ ਜਾਓ, ਅਗਲੇ ਜਾਣੀ ਕਿ ਮਹੀਨੇ ਬਣ ਜੂ, ਅਗਲੇ ਮਹੀਨੇ ਬਣ ਜੂ। ਇਹ ਕਹਿੰਦੇ ਨਾ ਜੁਲਾਈ ਬਣੇ ਨਾ ਜੂਨ ਬਣੇ, ਤੇ ਅਗਸਤ 'ਚ ਬਣੂਗੀ, ਅਗਸਤ 'ਚ ਕੰਮ ਸ਼ੁਰੂ ਹੋ ਜੂਗਾ ਤੇ ਤੁਸੀਂ ਧਰਨਾ ਚੱਕ ਦਿਓ। ਅਸੀਂ ਚਲੋ ਅੱਜ ਵੀ ਇਹਦੇ ਨਾਲ ਖੜੇ, ਜਿਹੜੀ ਗੱਲ ਕਰੀ ਸੀ ਇਹਨਾਂ ਨੇ ਉਹ ਵਾਅਦੇ ਤੇ ਖਰੇ ਉਤਰਿਆ, ਜਾਣੀ ਕਿ ਪਹਿਲੇ ਲੀਡਰ ਲੱਗਦੇ ਆ ਮੈਨੂੰ ਇਹ।
ਨਹੀਂ ਵੇਖੋ, ਪਤਾ ਕੀ ਗੱਲ ਆ, ਪੜ੍ਹੇ ਲਿਖੇ ਲੀਡਰਾਂ 'ਚ ਤੇ ਪੁਰਾਣੇ ਲੀਡਰਾਂ 'ਚ ਇਹੀ ਫਰਕ ਹੁੰਦਾਗਾ। ਮੈਨੂੰ ਪ੍ਰੋਸੈਸ ਦਾ ਪਤਾ ਸੀ ਵੀ ਇੰਨੇ ਚਿਰ ਦਾ ਤਾਂ ਪ੍ਰੋਸੈਸ ਹੀ ਆ, ਇੱਕੀ ਦਿਨ ਬਾਅਦ ਟੈਂਡਰ ਖੁੱਲ੍ਹਦਾ ਹੁੰਦਾ, ਫਿਰ ਫਾਈਨੈਂਸ਼ੀਅਲ ਬਿੱਡ ਦਾ ਹੁੰਦਾਗਾ, ਟੈਕਨੀਕਲ ਬਿੱਡ ਪਹਿਲਾਂ ਹੁੰਦੀ ਆ, ਫਿਰ ਫਾਈਨੈਂਸ਼ੀਅਲ ਬਿੱਡ ਖੁੱਲ੍ਹਦੀ ਆ। ਸੋ ਉਹ ਪ੍ਰੋਸੈਸ 'ਤੇ ਟਾਈਮ ਲੱਗਦਾ। ਸੋ ਉਸੇ ਤਹਿਤ ਇਹ ਐਕਚੁਅਲ ਦੇ ਵਿੱਚ ਅਸੀਂ ਉਦੋਂ ਪਹਿਲਾਂ ਵੀ ਸ਼ੁਰੂ ਕਰ ਦੇਣੀ ਸੀ। ਪਹਿਲਾਂ ਇਕੱਲਾ ਪ੍ਰੀਮਿਕਸ ਦੇ ਪੈਸੇ ਪਾਸ ਹੋਏ ਸੀਗੇ ਸਿੰਗਲ ਲੇਅਰ ਦੇ। ਆ ਜਿਹੜਾ ਅ, ਪੱਥਰ ਪੈਣਾ, ਇਹਦੇ ਪੈਸੇ ਨਹੀਂ ਹੈਗੇ ਸੀਗੇ ਵਿੱਚ, ਅਸੀਂ ਇਨਹਾਂਸ ਕਰਾਏ ਆ, ਦੁਬਾਰਾ ਤੋਂ ਪੈਸੇ ਹੋਰ ਵਧਾਏ ਆ ਸੜਕ ਵਾਸਤੇ। ਸੋ ਉਸ ਕਰਕੇ ਥੋੜ੍ਹਾ ਜਿਹਾ ਸਮਾਂ ਲੱਗ ਗਿਆ। ਸੋ ਹੁਣ ਜ- ਜਿਹੜਾ ਪੱਥਰ ਪਹਿਲਾਂ ਜਿਹੜੇ ਟੋਏ ਭਰੇ ਜਾਣਗੇ, ਫਿਰ ਇਹਦਾ ਲੈਵਲ ਬਰਾਬਰ ਕੀਤਾ ਜਾਊਗਾ ਪੱਥਰ ਪਾ ਕੇ, ਫਿਰ ਉੱਪਰ ਦੀ ਪ੍ਰੀਮਿਕਸ ਪਾਇਆ ਜਾਊਗਾ। ਨਹੀਂ, ਇਹਨਾਂ ਦੇ ਜਿਹੜਾ ਪਾਣੀ ਦਾ ਨਿਕਾਸੀ ਆ ਉਹ ਵੀ ਅਸੀਂ ਕਰਾਂਗੇ। ਸੋ ਪਾਣੀ ਖੜਨ ਹੀ ਨਹੀਂ ਦਿੰਦੇ ਅਸੀਂ ਸੜਕ ਤੇ। ਬਾਕੀ ਲੈਵਲ ਜੇ ਕਿਤੇ ਹੋਰ ਦਿੱਕਤ ਲੱਗੂਗੀ, ਉੱਥੋਂ ਕਰ ਵੀ ਲਵਾਂਗੇ, ਕੋਈ ਚੱਕਰ ਨਹੀਂ ਗਾ। ਕੋਈ ਠੇਕੇਦਾਰ ਸਾਹਿਬ ਨੂੰ ਭੱਜਣ ਨਹੀਂ ਦਿੰਦੇ ਅਸੀਂ ਕਿਸੇ ਗੱਲ ਤੋਂ।
ਉਹ ਅਸੀਂ ਜੇਈ ਸਾਹਿਬ ਨੂੰ ਕਹਿ ਰੱਖਿਆ ਜੀ, ਉਹਨਾਂ ਨੇ ਮਤਲਬ ਨਾ ਐਕਚੁਅਲੀ ਸਾਡੇ ਜਿਹੜੇ ਐਕਸ਼ਨ ਸਾਹਿਬ ਨੇ ਬੀ ਪੀ ਡਬਲਯੂ ਦੇ, ਉਹ ਰਿਟਾਇਰ ਹੋ ਗਏ ਸੀ, ਨਵੇਂ ਐਕਸ਼ਨ ਸਾਹਿਬ ਜੁਆਇਨ ਕਰ ਰਹੇ ਨੇ ਦੋ ਚਾਰ ਦਿਨਾਂ ਦੇ ਵਿੱਚ, ਤੇ ਉਹਨਾਂ ਤੋਂ ਮਤਲਬ ਥੋੜ੍ਹਾ ਜਿਹਾ ਪ੍ਰੋਸੈਸ ਹੁੰਦਾ ਜਿਵੇਂ ਸਰਕਾਰੀ, ਉਹ ਦੋ ਤਿੰਨ ਥਾਂ ਤੇ ਕੋਈ ਉਹ ਬਾਕੀ ਕੰਮ ਸਟਾਰਟ ਹੋ ਜਾਊਗਾ। ਜੇ ਕੋਈ ਇੱਕ ਦੋ ਥਾਂ ਤੇ ਕੋਈ ਲੋੜ ਪਈ ਤਾਂ ਉਹਦੀ ਰੇਜ਼ਿੰਗ ਅਸੀਂ ਕਰ ਦਿਆਂਗੇ।
ਇਹ ਕੰਪਲੀਟ ਕਿੰਨੇ ਚਿਰ ਤੇ ਕਰ ਦੋਗੇ ਤੁਸੀਂ ਵੀ ਦੱਸ ਦਿਓ।
ਇਹਦੇ ਤਿੰਨ ਸਾਢੇ ਤਿੰਨ ਮਹੀਨੇ ਲੱਗਣਗੇ ਜੀ।
ਅੱਛਾ।
ਤਕਰੀਬਨ ਨਵੰਬਰ ਦੇ ਐਂਡ ਤੱਕ ਇਹ ਖਤਮ ਹੋ ਜਾਏਗੀ ਜੀ।
ਕੋਈ ਐਂ ਤਾਂ ਨਹੀਂ ਕੋਈ ਟੋਟਾ ਜਿਹਾ ਇੱਧਰੋਂ ਛੱਡਤਾ ਜਾਂ ਉੱਧਰੋਂ ਛੱਡਤਾ ਜਾਂ ਵਿਚਾਲੋਂ ਰਹਿ ਗਿਆ?
ਕੰਟੀਨਿਊ ਚੱਲੇਗੀ ਜੀ, ਲੇਕਿਨ ਅਸੀਂ ਇਹਦੇ 'ਚ ਜਿਹੜੀ ਸਾਡੀ ਪ੍ਰਪੋਜ਼ਲ ਹੈ ਵੀ ਜਿਵੇਂ ਇੱਕ ਕਿਲੋਮੀਟਰ ਦਾ ਪਹਿਲਾਂ ਪੱਥਰ ਪਾ ਲਿਆ ਵੀ ਲੋਕਾਂ ਦੀ ਸਹੂਲਤ ਵਾਸਤੇ, ਉਹਨੇ ਦੇ ਉੱਤੇ ਪਹਿਲਾਂ ਪ੍ਰੀਮਿਕਸ ਪਾ ਦਈਏ ਨਾਲ ਦੀ ਨਾਲ, ਮਤਲਬ ਵੀ ਲੋਕਾਂ ਨੂੰ ਥੋੜ੍ਹਾ ਜਿਹਾ ਆਉਣਾ ਜਾਣਾ ਠੀਕ ਰਵੇ, ਕਿਉਂਕਿ ਸਾਰੇ ਇਕੱਠੇ ਦੇ ਪੱਥਰ ਪਾਤਾ ਤਾਂ ਟ੍ਰੈਫਿਕ ਨੂੰ ਬੜਾ ਹਾਂ।
ਇੱਕ ਸਾਈਡ ਜਾਣੀ ਕਿ ਚਾਲੂ ਕਰ।
ਔਰ ਜਿਹੜੇ ਅਸੀਂ ਸੋਚ ਵੀ ਨਹੀਂ ਸੀ ਸਕਦੇ, ਉਸ ਤਰੀਕੇ ਨਾਲ ਇਹਨਾਂ ਨੇ ਉਹਦਾ ਰੂਟ ਬਣਾਇਆ ਹੈ, ਜਿਹੜਾ ਕਿ ਚੰਦਭਾਨ ਦੇ ਨਾਲੇ 'ਚ ਪੈਣਾ ਹੈ। ਇਹ ਪਿੱਛੋਂ ਆਉਣਾ ਹੈ ਦਬੜੀਖਾਨਾ ਰੋਡ ਤੋਂ, ਦਬੜੀਖਾਨਾ ਰੋਡ ਤੋਂ ਆ ਕੇ ਤੇ ਚੰਦਭਾਨ ਵਾਲੇ ਸੇਮ ਨਾਲੇ 'ਚ ਪੈ ਜਾਣਾ। ਔਰ ਬਹੁਤ ਵਧੀਆ ਰੂਟ ਕੱਢਿਆ ਔਰ ਉਹਦਾ ਵੀ ਕੰਮ ਇੱਕ ਦੋ ਦਿਨਾਂ 'ਚ ਸ਼ੁਰੂ ਹੋ ਜਾਣਾ ਹੈ। ਔਰ ਇਹੀ ਦੋ ਮੇਨ ਮੁੱਦੇ ਸੀ ਜੈਤੋ ਮੰਡੀ ਦੇ। ਸਰਕਾਰ ਦੀ ਫਾਈਨਾਂਸ਼ੀਅਲ ਪੋਜੀਸ਼ਨ ਵੀ ਦੇਖਣੀ ਹੁੰਦੀ ਹੈ, ਕੰਮ ਵੀ ਦੇਖਣੇ ਹੁੰਦੇ ਆ ਔਰ ਸਾਰਾ ਕੰਮ ਸਮੂਥਲੀ, ਜਿਵੇਂ ਭਗਵੰਤ ਸਿੰਘ ਮਾਨ ਦਾ ਮੈਂ ਬਹੁਤ ਧੰਨਵਾਦੀ ਹਾਂ, ਐਡਾ ਦਲੇਰ, ਐਡਾ ਵਧੀਆ ਚੀਫ ਮਿਨਿਸਟਰ ਪੰਜਾਬ ਨੂੰ ਮਿਲ ਨਹੀਂ ਸਕਦਾ।